ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੀ ਵਿਚਾਰ ਜਿਹੜੀ ਆ ਸਾਂਝੀ ਕੀਤੀ ਜਾਂਦੀ ਹੈ। ਪਿਛਲੀ ਵੀਡੀਓ ਦੇ ਵਿੱਚ ਆਪ ਜੀ ਨੇ ਦੇਖਿਆ ਤੇ ਸੁਣਿਆ ਹੋਵੇਗਾ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਾਵਨ ਸ਼ਬਦ ਜੋ ਮਾਝ ਦੀ ਵਾਰ ਦੇ ਵਿੱਚ ਸ਼ਲੋਕ ਮਹੱਲਾ ਪਹਿਲਾ ਦੇ ਰੂਪ ਦੇ ਵਿੱਚ ਉਹਦਾ ਅਸੀਂ ਵਿਚਾਰ ਕੀਤਾ ਸੀ। ਸ਼ਲੋਕ ਮਹੱਲਾ ਪਹਿਲਾ, ਤੁਮੀ ਤੁਮਾ ਬਿਸ ਆਕਤ ਧੂਰਾ ਨਿਮ ਫਲ, ਮਨ ਮੁਖ ਵਸਹਿ ਤਿਸ ਜਿਸ ਤੂੰ ਚਿਤ ਨ ਆਵਹੀ, ਨਾਨਕ ਕਹੀਐ ਕਿਸ ਹੰਢਨ ਕਰਮਾਂ ਬਾਹਰੇ। ਇਹ ਪਾਵਨ ਬਚਨ ਦੇ ਵਿੱਚ ਸਤਿਗੁਰ ਆਖਦੇ ਸੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਕਿ ਤੁਮੀ ਜ਼ਹਿਰ, ਅੱਕ, ਧਤੂਰਾ ਤੇ ਨਿੰਮ, ਇਹ ਫਲ ਜਿਹੜੇ ਨੇ ਕੁੜੱਤਣ ਵਾਲੇ ਨੇ, ਕੌੜੇ ਨੇ। ਇਹ ਕੁੜੱਤਣ ਕਿਹਨਾਂ ਦੇ ਮੂੰਹ ਵਿੱਚ ਵਸਦੀ ਹੈ? ਜਿਸ ਨੂੰ ਰੱਬ ਚੇਤੇ ਨਾ ਆਵੇ, ਪਰਮਾਤਮਾ ਚੇਤੇ ਨਾ ਆਵੇ, ਉਹਨਾਂ ਦੇ ਮਨ ਵਿੱਚ ਵੀ ਮੁਖ ਵਿੱਚ ਵੀ ਕੁੜੱਤਣ ਰਹਿੰਦੀ ਹੈ। ਫਿਰ ਸਤਿਗੁਰ ਆਖਦੇ ਨੇ, ਨਾਨਕ ਕਹੀਐ ਕਿਸ ਹੰਢਨ ਕਰਮਾਂ ਬਾਹਰੇ, ਕਰਮਾਂ ਤੋਂ ਬਾਹਰੇ ਚੰਗੇ ਕਰਮ ਨਾ ਕਰਨ ਕਰਕੇ ਹੰਢਦੇ ਹਨ, ਭਾਵ ਭਟਕਦੇ ਫਿਰਦੇ ਹਨ ਜਿਹੜੇ, ਉਹਨਾਂ ਦੀ ਇਸ ਭਟਕਣਾ ਨੂੰ ਖਤਮ ਕਰਨ ਵਾਸਤੇ ਕਿਸ ਨੂੰ ਕਹੀਏ? ਭਾਵ ਰੱਬ ਨੂੰ ਹੀ ਕਿਹਾ ਜਾ ਸਕਦਾ, ਕੋਈ ਹੋਰ ਇਸ ਭਟਕਣਾ ਨੂੰ ਦੂਰ ਨਹੀਂ ਕਰ ਸਕਦਾ। ਤੋ ਸਤਿਗੁਰ ਆਖਦੇ ਨੇ ਕਿ ਪ੍ਰਮਾਤਮਾ ਨੂੰ ਹੀ ਕਹੀਏ, ਉਹਦੇ ਅੱਗੇ ਅਰਦਾਸ ਕਰੀਏ। ਤੋ ਅੱਗੇ ਫਿਰ ਮਹੱਲਾ ਪਹਿਲਾ ਦੇ ਰੂਪ ਦੇ ਵਿੱਚ ਜੋ ਪੰਕਤੀਆਂ ਆਪ ਜੀ ਬੋਰਡ ਦੇ ਉੱਤੇ ਦੇਖ ਰਹੇ ਹੋ, ਮਹੱਲਾ ਪਹਿਲਾ, ਇਹ ਵੀ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀਆਂ ਪਾਵਨ ਪੰਕਤੀਆਂ ਹਨ। ਔਰ ਪਹਿਲੀ ਪੰਕਤੀ ਹੈ, ਮਤ ਪੰਖੇਰੂ ਕਿਰਤ ਸਾਥ ਕਬ ਉਤਮ ਕਬ ਨੀਚ। ਮੈਂ ਰੁਕ ਰੁਕ ਕੇ ਪੜ੍ਹਦਾ, ਜਿਵੇਂ ਅਰਥ ਬਣਨੇ ਨੇ ਉਸ ਹਿਸਾਬ ਦੇ ਨਾਲ। ਮਤ ਤੱਤੇ ਨੂੰ ਸਿਹਾਰੀ ਹੈ। ਗੁਰਬਾਣੀ ਦੇ ਵਿੱਚ ਇੱਕ ਨਿਯਮ ਹੈ, ਜੇ ਕਿਸੇ ਪੁਲਿੰਗ ਉਹਦੇ ਪੜਨਾਂਵ ਨੂੰ, ਪੁਲਿੰਗ ਨੂੰ ਕਿਸੇ ਨੂੰ ਆਖਰ ਦੇ ਵਿੱਚ ਸਿਹਾਰੀ ਲੱਗੀ ਹੋਵੇ ਤੇ ਫਿਰ ਉਹ ਇਸਤਰੀ ਲਿੰਗ ਰੂਪ ਦੇ ਵਿੱਚ ਹੁੰਦਾ। ਪੁਲਿੰਗ ਇੱਕ ਵਚਨ ਇਸਤਰੀ ਲਿੰਗ ਦੇ ਰੂਪ ਦੇ ਵਿੱਚ ਹੁੰਦਾ ਜਿਹਨੂੰ ਸਿਹਾਰੀ ਲੱਗੀ ਹੋਈ ਹੋਵੇ। ਜਿਵੇਂ ਮਤ ਹੈ ਤਾਂ ਇੱਕ ਹੀ ਹੈ, ਪਰ ਤੱਤੇ ਨੂੰ ਸਿਹਾਰੀ ਲੱਗੀ ਹੋਈ, ਆਖਰੀ ਅੱਖਰ ਨੂੰ ਸਿਹਾਰੀ ਲੱਗੀ ਹੋਈ ਹੈ। ਤੇ ਗੁਰਬਾਣੀ ਦੇ ਵਿੱਚ ਇਸ ਮਤ ਨੂੰ ਵੱਖ-ਵੱਖ ਰੂਪਾਂ ਦੇ ਵਿੱਚ ਵਰਤਿਆ ਹੋਇਆ ਹੈ।
ਇਹਨੂੰ ਸਿੱਖਿਆ ਦੇ ਰੂਪ ਦੇ ਵਿੱਚ ਵੀ ਵਰਤਿਆ ਹੋਇਆ ਹੈ, ਧਨ ਦੇ ਰੂਪ ਦੇ ਵਿੱਚ ਵੀ ਵਰਤਿਆ ਹੋਇਆ ਹੈ, ਮੱਤ ਦੇ ਰੂਪ ਦੇ ਵਿੱਚ ਵੀ ਵਰਤਿਆ ਹੋਇਆ ਹੈ, ਸਮਝ ਦੇ ਰੂਪ ਦੇ ਵਿੱਚ ਵੀ ਵਰਤਿਆ ਹੋਇਆ ਹੈ। ਕਿਤੇ ਜ਼ਰੂਰ ਉਹ ਗੁਰਬਾਣੀ ਦੀਆਂ ਪੰਕਤੀਆਂ ਦੇ ਅਨੁਸਾਰ ਅਸੀਂ ਮੱਤ ਜਿਹੜੀ ਹੈ ਇਹਦੇ ਅਰਥਾਂ ਨੂੰ ਵੀ ਸਮਝਾਂਗੇ। ਪਰ ਇੱਥੇ ਜੋ ਅਰਥ ਹੈ ਮੱਤ, ਮੰਮਾ ਤੱਤੇ ਸਿਹਾਰੀ ਮੱਤ, ਇੱਥੇ ਅਰਥ ਹੈ ਸਮਝ, ਮੱਤ, ਮੇਰੀ ਮੱਤ। ਤੇ ਮੇਰੀ ਮੱਤ ਇਸਤਰੀ ਲਿੰਗ ਹੁੰਦਾ, ਸਿਹਾਰੀ ਲੱਗੀ ਹੋਈ ਹੈ। ਜਿਵੇਂ ਭਗਤ, ਭੱਬਾ ਗੱਗਾ ਤੱਤੇ ਸਿਹਾਰੀ ਭਗਤ, ਪੜਿਆ ਤਾਂ ਭਗਤ ਹੀ ਜਾਣਾ ਨਾ, ਪਰ ਸਿਹਾਰੀ ਲੱਗਣ ਕਰਕੇ ਉਹ ਇਸਤਰੀ ਲਿੰਗ ਸ਼ਬਦ ਬਣਿਆ, ਉਹਦਾ ਅਰਥ ਬਣੇਗਾ ਭਗਤੀ। ਗੁਰਬਾਣੀ ਦੇ ਵਿੱਚ ਜਦੋਂ ਵੀ ਤੁਸੀਂ ਭਗਤ ਦੇ ਤੱਤੇ ਨੂੰ ਸਿਹਾਰੀ ਪੜੋਗੇ, ਭਾਵ ਤੱਤੇ ਨੂੰ ਸਿਹਾਰੀ ਲੱਗੀ ਹੋਊਗੀ ਅਖੀਰ ਦੇ ਵਿੱਚ, ਉਹਦਾ ਅਰਥ ਭਗਤੀ ਹੋਵੇਗਾ। ਜੇ ਤੱਤੇ ਨੂੰ ਔਂਕੜ ਲੱਗੀ ਹੋਵੇਗੀ ਭਗਤ ਦੇ ਨੂੰ, ਤਾਂ ਇੱਕ ਭਗਤ ਔਂਕੜ ਨਹੀਂ ਹੋਵੇਗੀ, ਬਹੁਤੇ ਭਗਤ। ਪਰ ਸਿਹਾਰੀ ਦੀ ਗੱਲ ਚੱਲ ਰਹੀ ਹੈ ਔਰ ਉੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੋਵੇ ਤਾਂ ਭਗਤੀ। ਇਵੇਂ ਸੁਰਤ, ਸੁਰਤ ਦੇ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ, ਉੱਥੇ ਅਰਥ ਵੀ ਸੁਰਤੀ ਬਣੇਗਾ। ਸੋ ਇਵੇਂ ਪੁਲਿੰਗ ਦੇ ਇੱਕ ਵਚਨ ਦੇ ਆਖਰੀ ਅੱਖਰ ਨੂੰ ਜੇ ਸਿਹਾਰੀ ਲੱਗੀ ਹੋਵੇ ਤਾਂ ਇੱਕ ਅਰਥ ਉਹਦਾ ਇਹ ਵੀ ਗੁਰਬਾਣੀ ਵਿੱਚ ਹੈ ਕਿ ਉਹ ਇਸਤਰੀਲਿੰਗ ਸ਼ਬਦ ਰੂਪ ਜਿਹੜਾ ਹੋਵੇਗਾ। ਸੋ ਇੱਥੇ ਮਤ, ਕਿਹਦੀ ਮੱਤ ਹੈ? ਮਨੁੱਖ ਦੀ, ਇਨਸਾਨ ਦੀ ਮੱਤ। ਪੰਖੇਰੂ ਕਹਿੰਦੇ ਨੇ ਪੰਛੀ ਨੂੰ। ਕਿਰਤ ਪੁਲਿੰਗ ਇੱਕ ਵਚਨ ਹੈ, ਕੀਤਾ ਹੋਇਆ ਕਰਮ। ਜੋ ਅਸੀਂ ਕਰਮ ਕਰਦੇ ਹਾਂ ਨਾ, ਉਹ ਸਾਡਾ ਹੌਲੀ ਹੌਲੀ ਸੁਭਾਅ ਬਣ ਜਾਂਦਾ। ਜਿਵੇਂ ਕੋਈ ਕੰਜੂਸੀ ਕਰੇ, ਅੱਜ ਥੋੜੀ ਕੀਤੀ, ਅਗਲੇ ਦਿਨ ਥੋੜੀ ਹੋਰ ਜ਼ਿਆਦਾ ਕਰ ਲਵੇ, ਤਕਰੀਬਨ ਤਕਰੀਬਨ ਮਹੀਨਾ ਦੋ ਮਹੀਨੇ ਕੰਜੂਸੀ ਕਰਦਾ ਰਿਹਾ ਤਾਂ ਇਹ ਪੱਕਾ ਹੀ ਉਹਦਾ ਸੁਭਾਅ ਹੀ ਬਣ ਜਾਣਾ। ਉਹਨੂੰ ਨਾਮ ਹੀ ਯਾਦ ਰਵੇ ਤਾਂ ਵੀ ਉਹ ਕੰਜੂਸੀ ਦੇ ਵਿੱਚ ਹੀ ਮਨ ਰੱਖੇਗਾ, ਉਹਦਾ ਸੁਭਾਅ ਬਣ ਜਾਂਦਾ ਹੈ। ਇਵੇਂ ਕੋਈ ਦਾਨੀ ਹੋਵੇ, ਦਾਨ ਕਰਦਾ ਹੋਵੇ, ਵੈਸੇ ਤਾਂ ਪਰਮਾਤਮਾ ਹੀ ਦਾਤਾ ਹੈ, ਪਰ ਪਰਮਾਤਮਾ ਦੇ ਵਿੱਚ ਜੋ ਉਹਨੇ ਬਖਸ਼ਿਆ ਉਹਦੇ ਵਿੱਚੋਂ ਕਿਸੇ ਨੂੰ ਦਿੰਦਾ ਹੋਵੇ ਤੇ ਫਿਰ ਉਹਦਾ ਸੁਭਾਅ ਬਣ ਜਾਂਦਾ ਦੇਣਾ। ਤੇ ਫਿਰ ਉਹ ਜੇ ਨਾ ਵੀ ਦੇਣਾ ਚਾਹਵੇ ਤਾਂ ਵੀ ਉਹਦੇ ਕੋਲ ਰਿਹਾ ਨਹੀਂ ਜਾਂਦਾ, ਉਹ ਦੇ ਹੀ ਦਿੰਦਾ ਹੈ। ਇਸ ਤਰੀਕੇ ਨਾਲ ਜਿਹੜਾ ਕੰਜੂਸੀ ਕਰਨ ਲੱਗ ਜਾਂਦਾ ਨਾ, ਤੇ ਉਹਦਾ ਸੁਭਾਅ ਹੀ ਬਣ ਜਾਂਦਾ। ਔਰ ਇਸ ਤੋਂ ਇਲਾਵਾ ਹੋਰ ਜੇ ਕੋਈ ਆਚਰਣ ਤੇ ਗਿਰ ਜਾਵੇ ਹੌਲੀ ਹੌਲੀ, ਉਹ ਵੀ ਉਹਦਾ ਸੁਭਾਅ ਬਣ ਜਾਂਦਾ। ਨਿਤਨੇਮ ਰੂਟੀਨ ਵਿੱਚ ਕਰਦਾ ਹੈ, ਉਹਦਾ ਸੁਭਾਅ ਬਣ ਜਾਵੇਗਾ, ਚੰਗਾ ਸੁਭਾਅ ਹੈ। ਪਰ ਨਿਤਨੇਮ ਨਹੀਂ ਕਰਦਾ, ਹੌਲੀ ਹੌਲੀ ਉਹਦਾ ਸੁਭਾਅ ਹੀ ਬਣ ਜਾਣਾ, ਉਹਨੇ ਕਹਿਣਾ ਕੋਈ ਫਰਕ ਹੀ ਨਹੀਂ ਪੈਂਦਾ। ਇਹਦਾ ਮਤਲਬ ਜੋ ਵੀ ਅਸੀਂ ਕਰਮ ਕਰਦੇ ਹਾਂ ਉਹ ਸਾਡਾ ਸੁਭਾਅ ਬਣ ਜਾਂਦਾ ਹੈ। ਤੋ ਸਤਿਗੁਰ ਕਹਿੰਦੇ ਨੇ ਕਿਰਤ, ਜੋ ਅਸੀਂ ਕਿਰਤ ਕਰਮ ਕਰਦੇ ਹਾਂ ਉਹਦੇ ਮੁਤਾਬਕ ਜੋ ਸਾਡਾ ਸੁਭਾਅ ਬਣਿਆ। ਸਾਥ ਦਾ ਅਰਥ ਹੈ ਨਾਲ।
ਮਨੁੱਖ ਦੀ ਮੱਤ ਪੰਛੀ ਦੀ ਤਰ੍ਹਾਂ ਹੈ, ਕੀਤੇ ਹੋਏ ਕਰਮਾਂ ਦਾ ਸੁਭਾਅ ਇਹਦਾ ਸਾਥੀ ਬਣ ਜਾਂਦਾ। ਤੇ ਜੇ ਚੰਗੇ ਕਰਮ ਹੋਣ ਤਾਂ ਉਹ ਪੰਛੀ ਆਕਾਸ਼ ਵਿੱਚ ਉਡਾਰੀ ਲਾਵੇਗਾ, ਚੰਦਨ ਦੇ ਉੱਤੇ ਜਾ ਕੇ ਬੈਠੇਗਾ। ਪਰ ਜੇ ਕਰਮ ਮਾੜੇ ਹੋਣ ਤਾਂ ਉਹਦੀ ਉਡਾਰੀ ਉੱਚੀ ਨਹੀਂ ਜਾਵੇਗੀ ਤੇ ਉਹ ਅੱਕ, ਡਾਲ, ਅਰਿੰਡ ਵਗੈਰਾ ਇਹਨਾਂ ਦਰਖਤਾਂ ਤੇ ਬੈਠੇਗਾ ਜਾਂ ਧਰਤੀ ਤੇ ਬੈਠੇਗਾ। ਤੋ ਇਹਦਾ ਮਤਲਬ ਕਰਮ ਜੋ ਮਨੁੱਖ ਕਰਦਾ ਏ ਉਹਦੇ ਮੁਤਾਬਕ ਉਹਦਾ ਸੁਭਾਅ ਬਣ ਜਾਂਦਾ ਤੇ ਸੁਭਾਅ ਫਿਰ ਸਾਡੀ ਆਤਮਾ ਦੇ ਨਾਲ ਸਾਥੀ ਬਣ ਜਾਂਦਾ ਤੇ ਕੀਤੇ ਹੋਏ ਕਰਮਾਂ ਕਰਕੇ ਸਾਡਾ ਅਗਲਾ ਜਨਮ ਵੀ ਹੋ ਜਾਂਦਾ। ਖੈਰ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਨੇ ਮਤ ਪੰਖੇਰੂ, ਸਾਡੀ ਮਤ ਪੰਛੀ ਹੈ, ਪੰਛੀ ਦੀ ਨਿਆਈ ਹੈ। ਕਿਰਤ ਸਾਥ, ਕੀਤੇ ਹੋਏ ਕਰਮ ਜੋ ਸੁਭਾਅ ਬਣਿਆ ਸੀ ਉਹ ਸਾਥੀ ਬਣ ਗਿਆ। ਕਬ ਉਤਮ ਕਬ ਨੀਚ, ਕਬ ਦਾ ਅਰਥ ਹੈ ਕਦੇ, ਕਦੇ ਬੜਾ ਉੱਤਮ ਬਣ ਜਾਂਦਾ ਮਨੁੱਖ ਚੰਗੇ ਕਰਮ ਕਰਕੇ ਜੋ ਸੁਭਾਅ ਬਣਿਆ ਹੁੰਦਾ, ਤੇ ਕਦੇ ਮਾੜੇ ਕਰਮ ਕਰਕੇ ਜੋ ਸੁਭਾਅ ਬਣਿਆ ਹੁੰਦਾ ਨੀਚ ਹੋ ਜਾਂਦਾ। ਕਦੇ ਕਦੇ ਸੰਗਤ ਦੇ ਵਿੱਚ ਆ ਕੇ ਬੈਠਣਾ ਲਗਾਤਾਰ ਸ਼ੁਰੂ ਕਰ ਦਿੰਦਾ, ਕਦੇ ਕੁਸੰਗਤ ਵਿੱਚ ਜਾਣਾ ਸ਼ੁਰੂ ਕਰ ਦਿੰਦਾ। ਤੋ ਜਿਹੋ ਜਿਹੋ ਜਿਹੇ ਕਰਮ ਇਹ ਕਰਦਾ ਹੈ, ਪਿਛਲੇ ਕਰਮ ਤੋਂ ਮਤਲਬ ਹੁੰਦਾ ਕਿ ਭਾਵੇਂ ਕੋਈ ਇੱਕ ਮਿੰਟ ਪਹਿਲੇ ਜਾਂ ਇੱਕ ਸਕਿੰਟ ਪਹਿਲੇ ਵੀ ਕਰਮ ਕੀਤਾ, ਇੱਕ ਦਿਨ ਪਹਿਲੇ ਕੀਤਾ, ਇੱਕ ਹਫ਼ਤਾ ਪਹਿਲੇ ਕੀਤਾ, ਇੱਕ ਮਹੀਨਾ ਪਹਿਲੇ ਕੀਤਾ, ਇੱਕ ਸਾਲ ਪਹਿਲੇ ਕੀਤਾ, ਇੱਕ ਸਦੀ ਪਹਿਲੇ ਕੀਤਾ, ਖੈਰ ਇਤਨੀ ਤਾਂ ਉਮਰ ਔਖੀ ਹੈ, ਪਰ ਪਿਛਲੇ ਜਨਮ ਵਿੱਚ ਵੀ ਕੀਤਾ, ਉਹ ਵੀ ਸੁਭਾਅ ਬਣ ਜਾਂਦਾ। ਤੋ ਪਿਛਲੇ ਜਨਮ ਦਾ ਵੀ, ਪਿਛਲੇ ਥੋੜੇ ਸਮੇਂ ਦਾ ਵੀ ਕੀਤਾ ਹੋਇਆ ਜਿਹੜਾ ਕਰਮ ਹੁੰਦਾ ਉਹ ਪਿਛਲਾ ਕਰਮ ਹੁੰਦਾ। ਤੋ ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਕਿ ਕੀਤੇ ਹੋਏ ਕਰਮਾਂ ਮੁਤਾਬਕ ਜੋ ਇਹਦਾ ਸੁਭਾਅ ਬਣਿਆ ਉਹ ਸਾਥੀ ਬਣ ਗਿਆ, ਉਹਦੇ ਮੁਤਾਬਕ ਮਨ ਪੰਛੀ ਬਣ ਗਿਆ ਤੇ ਪੰਛੀ ਫਿਰ ਉਡਾਰੀ ਲਾਉਂਦਾ ਹੈ, ਉੱਡਦਾ ਹੈ। ਪੰਛੀ ਟਿਕ ਕੇ ਥੋੜਾ ਨਹੀਂ ਬੈਠਦਾ, ਕਦੇ ਇੱਕ ਦਰਖਤ ਤੇ ਕਦੇ ਦੂਜੇ ਦਰਖਤ ਤੇ, ਕਦੇ ਉਹ ਚੰਦਨ ਦੇ ਦਰਖਤ ਤੇ ਜਾ ਕੇ ਬੈਠ ਜਾਂਦਾ, ਕਦੇ ਕਿਸੇ ਅੱਕ ਦੇ ਉੱਤੇ ਬੈਠ ਜਾਂਦਾ। ਤੋ ਸਤਿਗੁਰੂ ਕਹਿੰਦੇ ਨੇ ਸਾਡੀ ਮੱਤ ਇਸੇ ਤਰ੍ਹਾਂ ਹੀ ਕਰਦੀ ਹੈ, ਇਹ ਚੰਚਲ ਹੈ, ਇਹ ਉਛਾਲਾਂ ਮਾਰਦੀ ਹੈ, ਇਹ ਨੱਠਦੀ ਦੌੜਦੀ ਰਹਿੰਦੀ ਹੈ, ਇਹ ਮੱਤ ਸਾਡੀ ਟਿਕਦੀ ਨਹੀਂ ਹੈ, ਮੱਤ ਥਿਰ ਨਹੀਂ ਰਹਿੰਦੀ ਹੈ। ਤੇ ਥਿਰ ਮੱਤ ਤਦ ਰਹੇਗੀ ਜਦੇ ਗੁਰੂ ਦਾ ਨਾਮ ਜਪੇਗਾ, ਪ੍ਰਮਾਤਮਾ ਨੂੰ ਚੇਤੇ ਕਰੇਗਾ। ਤੋ ਪਹਿਲੀ ਪੰਕਤੀ 'ਚ ਕਹਿੰਦੇ ਮੱਤ ਸਾਡੀ ਪੰਛੀ ਹੈ, ਕੀਤਾ ਹੋਇਆ ਕਰਮ ਸਾਡਾ ਸਾਥੀ ਹੈ, ਤੇ ਕਦੇ ਕੀਤੇ ਹੋਏ ਕਰਮ ਮੁਤਾਬਕ ਉਡਾਰੀ ਉੱਚੀ ਹੈ ਤੇ ਕਦੇ ਨੀਵੀਂ ਹੈ। ਤੋ ਅਗਲੀ ਪੰਕਤੀ ਸਤਿਗੁਰ ਕਹਿੰਦੇ ਨੇ ਕਬ ਚੰਦਨ, ਚੰਦਨ ਦੇ ਨੰਨੇ ਨੂੰ ਸਿਹਾਰੀ ਲੱਗੀ ਹੋਈ ਹੈ, ਇਹਦਾ ਅਰਥ ਹੈ ਚੰਦਨ ਉੱਤੇ, ਕਦੇ ਚੰਦਨ ਦੇ ਉੱਤੇ। ਕਬ ਅੱਕ ਡਾਲ, ਅੱਕ ਨੂੰ ਵੀ ਡਾਲ ਨੂੰ ਵੀ ਦੋਨਾਂ ਨੂੰ ਸਿਹਾਰੀ ਲੱਗੀ ਹੋਈ ਆ, ਅੱਕ ਦੀ ਡਾਲ ਉੱਤੇ, ਭਾਵ ਅੱਕ ਕੁੜੱਤਣ ਵਾਲਾ ਹੈ, ਕਦੇ ਸੋਚ ਨੀਵੀਂ ਕੁੜੱਤਣ ਵਾਲੀ, ਤੇ ਚੰਦਨ, ਚੰਦਨ ਜਿਹੜਾ ਹੈ ਉਹ ਠੰਡ ਦੇਣ ਵਾਲਾ ਹੈ, ਸ਼ਾਂਤੀ ਦੇਣ ਵਾਲਾ ਹੈ, ਉਹਦੇ ਨਾਲ ਸੋਚ ਉੱਚੀ ਹੋ ਜਾਂਦੀ। ਤੋ ਸਤਿਗੁਰ ਆਖਦੇ ਨੇ, ਕਬ ਚੰਦਨ ਕਬ ਆਕ ਡਾਲ ਕਬ ਉੱਚੀ ਪ੍ਰੀਤ। ਪ੍ਰੀਤ ਤੱਤੇ ਨੂੰ ਸਿਹਾਰੀ ਲੱਗੀ ਹੋਈ ਹੈ, ਅਰਥ ਹੈ ਪ੍ਰੀਤੀ, ਇਸਤਰੀ ਲਿੰਗ ਸ਼ਬਦ। ਤੇ ਸਤਿਗੁਰ ਆਖਦੇ ਨੇ, ਕਦੇ ਇਹ ਜਿਹੜਾ ਮਨ ਪੰਖੇਰੂ ਸਾਡੀ ਮੱਤ ਪੰਛੀ ਹੈ ਨਾ, ਇਹ ਮੱਤ ਪੰਛੀ ਕਦੇ ਚੰਦਨ ਦੇ ਉੱਤੇ, ਭਾਵ ਸੁਗੰਧੀ ਵਾਲੀ ਜਗ੍ਹਾ, ਭਾਵ ਸਤ ਸੰਗਤ ਦੇ ਵਿੱਚ, ਕਬ ਅੱਕ ਡਾਲ, ਕਦੇ ਕੁੜੱਤਣ ਵਾਲੇ ਪਾਸੇ, ਭਾਵ ਕੁਸੰਗਤ ਵਿੱਚ, ਕਬ ਉੱਚੀ ਪ੍ਰੀਤ, ਕਦੇ ਕਦੇ ਰੱਬ ਦੇ ਨਾਲ ਬੜੀ ਉੱਚੀ ਪ੍ਰੀਤ ਜਿਹੜੀ ਇਹ ਸਾਡੀ ਮੱਤ ਪੰਛੀ ਬਣਾ ਕੇ ਬਣ ਕੇ ਬਣਾ ਲੈਂਦੀ ਹੈ। ਤੋ ਸਾਡੀ ਮੱਤ ਜਿਹੜੀ ਹੈ ਪੰਛੀ ਦੀ ਨਿਆਈਂ ਹੈ, ਸਤਿਗੁਰ ਕਹਿੰਦੇ ਨੇ। ਤੇ ਅਗਲੀ ਪੰਕਤੀ ਸਤਿਗੁਰ ਆਖਦੇ ਨੇ, ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ ਹੁਕਮ, ਹੁਕਮ ਦੇ ਮੰਮੇ ਨੂੰ ਸਿਹਾਰੀ ਹੈ, ਅਰਥ ਹੈ ਹੁਕਮ ਨਾਲ, ਇਹਨੂੰ ਕਹਿੰਦੇ ਕਰਨ ਕਾਰਕ, ਹੁਕਮ ਨਾਲ ਚਲਾਈਐ ਸਾਹਿਬ ਲੱਗੀ ਰੀਤ, ਰੀਤ ਦੇ ਤੱਤੇ ਨੂੰ ਸਿਹਾਰੀ ਹੈ ਫਿਰ, ਤੇ ਫਿਰ ਇਹਦਾ ਅਰਥ ਹੈ ਰੀਤੀ, ਇਹਨੂੰ ਅਸੀਂ ਮਰਿਆਦਾ ਵੀ ਕਹਿ ਸਕਦੇ, ਪ੍ਰਮਾਤਮਾ ਦੀ ਰੀਤੀ, ਜੋ ਪ੍ਰਮਾਤਮਾ ਦੀ ਮਰਿਆਦਾ ਹੈ, ਜੋ ਪਰਮੇਸ਼ਰ ਦੀ ਮਰਿਆਦਾ ਹੈ, ਸਾਹਿਬ ਦੀ ਮਾਲਕ ਦੀ ਜੋ ਮਰਿਆਦਾ ਹੈ, ਉਸ ਮਾਲਕ ਦੀ ਰੀਤੀ ਦੇ ਅਨੁਸਾਰ, ਮਰਿਆਦਾ ਦੇ ਅਨੁਸਾਰ ਹੇ ਨਾਨਕ ਅਸੀਂ ਸਾਰੇ ਉਹਦੇ ਹੁਕਮ ਵਿੱਚ ਹੀ ਚੱਲਦੇ ਹਾਂ, ਉਹ ਸਾਨੂੰ ਆਪਣੇ ਹੁਕਮ ਵਿੱਚ ਚਲਾਉਂਦਾ ਹੈ। ਤੋ ਇਹਦਾ ਮਤਲਬ ਜੇ ਅਸੀਂ ਉੱਚੇ ਬਣਦੇ ਹਾਂ ਉਹਦੇ ਹੁਕਮ ਦੇ ਵਿੱਚ, ਜੇ ਅਸੀਂ ਨੀਵੇਂ ਬਣਦੇ ਹਾਂ ਤਾਂ ਵੀ ਉਹਦੇ ਹੁਕਮ ਦੇ ਵਿੱਚ। ਹਰ ਕੋਈ ਚਾਹੁੰਦਾ ਉੱਚਾ ਬਣ ਕੇ ਰਵੇ, ਨੀਵਾਂ ਕੋਈ ਬਣਨਾ ਨਹੀਂ ਚਾਹੁੰਦਾ। ਹਰ ਕੋਈ ਚਾਹੁੰਦਾ ਉਹਦੀ ਮੱਤ ਉੱਚੀ ਹੋਵੇ, ਹਰ ਕੋਈ ਚਾਹੁੰਦਾ ਵੀ ਸੰਗਤ ਵਿੱਚ ਬੈਠੇ ਪਰ ਮਨ ਨਹੀਂ ਲੱਗਦਾ, ਗੱਲ ਵੱਖਰੀ ਹੈ। ਕੋਈ ਕੁਸੰਗਤ ਨਹੀਂ ਕਰਨੀ ਚਾਹੁੰਦਾ ਪਰ ਮਨ ਉੱਥੇ ਜੁੜ ਜਾਂਦਾ, ਮੱਤ ਉੱਥੇ ਜੁੜ ਜਾਂਦੀ ਤੇ ਫਿਰ ਕੁਸੰਗਤ ਕਰਨ ਲੱਗ ਜਾਂਦਾ। ਪਰ ਚਾਹੁੰਦਾ ਹਰ ਕੋਈ ਇਹੀ ਹੈ ਕਿ ਮੈਂ ਜਿਵੇਂ ਕੋਈ ਮਨੁੱਖ ਆਪਣੇ ਦੁਨਿਆਵੀ ਕੰਮ ਵਿੱਚ ਸਫਲ ਹੋਣਾ ਚਾਹੁੰਦਾ, ਇਵੇਂ ਹਰੇਕ ਚਾਹੁੰਦਾ ਕਿ ਇਸ ਜੀਵਨ ਵਿੱਚ ਵੀ ਸਫਲ ਹੋਵਾਂ, ਇੱਥੇ ਵੀ ਸਫਲਤਾ ਮਿਲ ਜਾਵੇ। ਤੋ ਇਹ ਸਫਲਤਾ ਕਿੱਥੇ ਮਿਲਣੀ ਹੈ ਫਿਰ? ਉਹ ਉਸ ਮਾਲਕ ਦੇ, ਪ੍ਰਮਾਤਮਾ ਦੇ ਅਹ ਹੁਕਮ ਦੇ ਵਿੱਚ ਰਹਿ ਕੇ ਉਹਦੀ ਬਖਸ਼ਿਸ਼ ਦੇ ਨਾਲ ਮਿਲਣੀ ਹੈ। ਤੋ ਭਾਈ ਜੇ ਕਿਸੇ ਕੋਲੋਂ ਕੁਝ ਲੈਣਾ ਹੋਵੇ, ਬਖਸ਼ਿਸ਼ ਦਾ ਅਰਥ ਹੁੰਦਾ ਲੈਣਾ, ਉਹਦੇ ਤਾਂ ਜਾ ਕੇ ਸਾਨੂੰ ਚੌਗਿਰਦੇ ਘੁੰਮਣਾ ਵੀ ਪੈਂਦਾ, ਗੇੜੇ ਵੀ ਮਾਰਨੇ ਪੈਂਦੇ, ਮਿੰਨਤਾਂ ਵੀ ਕਰਨੀਆਂ ਪੈਂਦੀਆਂ। ਤੋ ਸਤਿਗੁਰ ਕਹਿੰਦੇ ਜੇ ਭਾਈ ਚੰਗੀ ਮੱਤ ਲੈਣੀ ਹੈ ਨਾ ਤਾਂ ਗੁਰੂ ਦੇ ਅੱਗੇ ਮਿੰਨਤਾਂ ਕਰ, ਤਰਲੇ ਕਰ। ਗੁਰੂ ਨੂੰ ਕਿਹਾ, ਪਾਤਸ਼ਾਹ ਮੇਰੀ ਜਿਹੜੀ ਮੱਤ ਮਾ ਖੋਟੀ ਹੈ ਨਾ, ਇਹਨੂੰ ਨਾਸ਼ ਕਰ ਦੇ, ਇਹਨੂੰ ਮਿਟਾ ਦੇ, ਕਿਰਪਾ ਕਰ ਸਤਿਗੁਰੂ ਚੰਗੀ ਮੱਤ ਸੁਮੱਤ ਬਖਸ਼। ਚੰਗੀ ਮੱਤ ਨੂੰ ਕਹਿੰਦੇ ਸੁਮੱਤ, ਭੈੜੀ ਮੱਤ ਨੂੰ ਕਹਿੰਦੇ ਕੁਮੱਤ। ਮਹਾਰਾਜ ਇਹ ਕੁਮੱਤ ਨੂੰ ਨਾਸ਼ ਕਰ ਦੇ, ਸੁਮੱਤ ਬਖਸ਼। ਤੋ ਸਤਿਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ ਇਹ ਮੱਤ ਹੀ ਹੈ, ਕਦੇ ਉੱਚੀ ਜਗ੍ਹਾ ਲੈ ਜਾਂਦੀ, ਕਦੇ ਨੀਵੀਂ ਜਗ੍ਹਾ। ਸੋ ਇਸ ਮੱਤ ਨੂੰ ਅਸੀਂ ਫਿਰ ਕਿਸ ਪਾਸੇ ਜੋੜਨਾ ਹੈ? ਗੁਰੂ ਦੇ ਨਾਲ ਜੋੜਨਾ ਹੈ।
ਤੇ ਮਤ ਕਿਆ ਬਣ ਜਾਣੀ? ਗੁਰਮਤ। ਜੇ ਗੁਰੂ ਨਾਲ ਜੋੜਾਂਗੇ ਗੁਰਮਤ, ਪਰ ਜੇ ਮਾੜੇ ਪਾਸੇ ਜੋੜਾਂਗੇ ਕੁਮਤ। ਜੇ ਚੰਗੇ ਪਾਸੇ ਚਲੋ ਕੋਈ ਦਾਨ ਪੁੰਨ ਕਰਦਾ ਹੈ, ਕੋਈ ਕਿਸੇ ਦਾ ਭਲਾ ਕਰਦਾ ਹੈ, ਉਹਨੂੰ ਸੁਮੱਤ ਕਹਿ ਸਕਦੇ ਹਾਂ। ਪਰ ਸੁਮੱਤ ਨਾਲ ਵੀ ਬੇੜਾ ਪਾਰ ਨਹੀਂ ਹੋਣਾ ਹੈ, ਚੰਗੀ ਮੱਤ ਨਾਲ ਵੀ ਬੇੜਾ ਪਾਰ ਨਹੀਂ ਹੋਣਾ। ਕਿਹੜੀ ਮੱਤ ਹੈ ਜਿਹੜੀ ਡੁਬੋ ਦਿੰਦੀ? ਉਹਨੂੰ ਦੁਰਮਤ ਕਿਹਾ ਸਤਿਗੁਰ ਨੇ ਗੁਰਬਾਣੀ ਵਿੱਚ। ਦੁਰਮਤ ਵੀ ਡੁਬੋ ਦਿੰਦੀ, ਕੁਮੱਤ ਵੀ ਡੁਬੋ ਦਿੰਦੀ। ਰੱਬ ਵੱਲ ਨੂੰ ਕਿਹੜੀ ਤੋਰਦੀ? ਚੰਗੀ ਮੱਤ, ਸੁਮੱਤ। ਤੇ ਰੱਬ ਨਾਲ ਜੋੜਦੀ ਕਿਹੜੀ ਹੈ? ਗੁਰਮਤ। ਤੋ ਗੁਰੂ ਦੀ ਮੱਤ ਲੈ ਕੇ ਗੁਰੂ ਅੱਗੇ ਅਰਦਾਸ ਕਰੀਏ, ਮਾਲਕ ਰਹਿਮਤ ਕਰ, ਕਿਰਪਾ ਕਰ, ਇਹ ਜਿਹੜੀ ਮੇਰੀ ਮੱਤ ਹੈ ਇਹ ਚੰਗੀ ਜਗ੍ਹਾ ਸੰਗਤ ਵਿੱਚ ਬੈਠ ਕੇ ਤੇਰਾ ਨਾਮ ਜਪੇ, ਤੈਨੂੰ ਚੇਤੇ ਕਰੇ। ਤੋ ਸਤਿਗੁਰ ਪਾਤਸ਼ਾਹ ਸਾਨੂੰ ਇਹ ਸਮਝਾਉਂਦੇ ਨੇ, ਭਾਈ ਇਹ ਮੱਤ ਹੈ ਨਾ ਜਿਹੜੀ, ਇਹਨੂੰ ਗੁਰੂ ਦੇ ਹਵਾਲੇ ਕਰਕੇ ਇਹਨੂੰ ਗੁਰਮਤ ਬਣਾ ਕੇ ਪਰਮਾਤਮਾ ਚੇਤੇ ਕਰ, ਉਸ ਮਾਲਕ ਨੂੰ ਯਾਦ ਕਰ, ਤਾਂ ਕਿ ਤੇਰਾ ਦੁਨੀਆ ਜਾਣਾ ਸਫਲਾ ਹੋ ਜਾਵੇ, ਤੇਰੇ ਮੂੰਹ ਚੋਂ ਮਿਠਾਸ ਨਿਕਲੇ, ਨਹੀਂ ਤਾਂ ਕੁੜੱਤਣ ਬਹੁਤ ਜ਼ਿਆਦਾ ਹੋਵੇਗੀ। ਸੋ ਉਸ ਕੁੜੱਤਣ ਨੂੰ ਦੂਰ ਕਰਨ ਵਾਸਤੇ ਮਿਠਾਸ ਨਾਮ ਦੇ ਵਿੱਚ ਹੈ। ਮਿੱਠ ਤੇ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਤੋ ਮਿੱਠੇ ਜੋ ਮਿਠਾਸ ਹੈ ਔਰ ਨੀਵੇਂ ਰਹਿਣਾ, ਇਹ ਚੰਗੇ ਗੁਣਾਂ ਦਾ ਤੱਤ ਹੈ। ਪਰਮਾਤਮਾ ਚੇਤੇ ਕਰੀਏ, ਰੱਬ ਚੇਤੇ ਕਰੀਏ, ਇਹ ਸਤਿਗੁਰ ਸਾਨੂੰ ਸਮਝਾਉਂਦੇ ਨੇ। ਜਿਵੇਂ ਜਿਵੇਂ ਇਹੋ ਜਿਹੇ ਸ਼ਬਦ ਥੋੜੇ ਜਿਹੜੇ ਔਖੇ ਲੱਗਦੇ ਨੇ ਸੰਗਤਾਂ ਨੂੰ, ਉਹ ਆਪ ਸੰਗਤਾਂ ਦੇ ਨਾਲ ਵਿਚਾਰ ਕੇ ਸਾਂਝੇ ਕੀਤੇ ਜਾਣਗੇ। ਮੈਂ ਆਸ ਕਰਦਾ ਕਿ ਇਹ ਜਿਹੜਾ ਚੈਨਲ ਬਣਾਇਆ ਆਪ ਸੰਗਤਾਂ ਤੱਕ ਗੁਰਬਾਣੀ ਪਹੁੰਚਾਉਣ ਵਾਸਤੇ, ਆਪ ਜੀ ਜਰੂਰ ਇਸ ਚੈਨਲ ਨੂੰ ਦੇਖੋ, ਸੁਣੋ, ਕਮੈਂਟ ਕਰੋ। ਸੁਮੱਤ ਮੈਨੂੰ ਵੀ ਆਵੇ ਕੋਈ ਐਸੀ ਜਿਹੜੀ ਤੁਹਾਨੂੰ ਗੱਲ ਚੰਗੀ ਲੱਗਦੀ, ਉਹ ਮੈਨੂੰ ਕਮੈਂਟ ਕਰਕੇ ਜਰੂਰ ਦੱਸੋ, ਤਾਂ ਕਿ ਮੈਂ ਉਹਨੂੰ ਧਾਰਨ ਕਰਾਂ, ਤਾਂ ਕਿ ਜੇ ਕੋਈ ਮੇਰੇ ਕੋਲੋਂ ਕੁਰਹਿਤ ਹੋਵੇ ਜਾਂ ਕੋਈ ਗਲਤੀ ਹੋਵੇ ਉਹਨੂੰ ਦੂਰ ਕਰ ਸਕਾਂ। ਆਪ ਜੀ ਜਰੂਰ ਕਮੈਂਟ ਵੀ ਕਰਿਆ ਕਰੋ, ਇਹਨੂੰ ਲਾਈਕ ਵੀ ਕਰਿਆ ਕਰੋ ਔਰ ਸਬਸਕ੍ਰਾਈਬ ਵੀ ਕਰਿਆ ਕਰੋ, ਤਾਂ ਕਿ ਕਿਸੇ ਹੋਰ ਤੱਕ ਵੀ ਇਹ ਚੈਨਲ ਜਾਵੇ, ਉਹ ਵੀ ਗੁਰਬਾਣੀ ਨਾਲ ਜੁੜਨ ਦੀ ਕੋਸ਼ਿਸ਼ ਕਰ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।